ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਾਂ ਰਸ਼ਪਾਲ ਸਿੰਘ। ਨਿਤ ਨਵੇਂ ਦਿਨ ਬੇਰੁਜ਼ਗਾਰਾਂ ਨਾਲ ਠੱਗੀ ਦੇ ਮਾਮਲੇ ਸਾਹਮਣੇ ਆਏ ਨੇ। ਭਾਵੇਂ ਕਿ ਪੁਲਿਸ ਵੱਲੋਂ ਮਾਮਲੇ ਦਰਜ ਕਰਕੇ ਦੋਸ਼ੀਆਂ ਨੂੰ ਜੇਲ੍ਹ ਵਿੱਚ ਵੀ ਭੇਜਿਆ ਜਾਂਦਾ, ਪਰ ਠੱਗਾਂ ਵੱਲੋਂ ਨਿਤ ਨਵੇਂ ਦਿਨ ਕੋਈ ਨਾ ਕੋਈ ਤਰੀਕਾ ਅਪਣਾਇਆ ਜਾਂਦਾ। ਜੇ ਗੱਲ ਕੀਤੀ ਜਾਵੇ ਤਾਂ ਬਠਿੰਡਾ ਦੇ ਥਾਣਾ ਥਰਮਲ ਵਿਖੇ ਮਾਮਲਾ ਦਰਜ ਕਰਕੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਦੋ ਵਿਅਕਤੀਆਂ ਦੇ ਜੋ ਵਰਦੀ ਪਾਈ ਹੋਈ ਸੀ, ਜੋ ਕਿ ਰਾਜਸਥਾਨ ਦੇ ਦੋ ਵਿਅਕਤੀ ਸਨ ਤੇ ਉਹਨਾਂ ਨੇ ਜੰਗਲਾਤ ਵਿਭਾਗ ਦੀ ਵਰਦੀ ਪਾ ਕੇ ਖੇਤਾ ਸਿੰਘ ਬਸਤੀ ਦੇ ਅੰਦਰ ਲੋਕਾਂ ਨੂੰ ਨੌਕਰੀ ਦਾ ਝਾਂਸਾ ਦੇਣ ਦੀ ਗੱਲ ਕਰਕੇ ਫਾਰਮ ਭਰਵਾਏ ਜਾ ਰਹੇ ਸਨ ਤੇ ਕੁਝ ਉਹਨਾਂ ਤੋਂ ਫੀਸ ਵੀ ਲਈ ਜਾ ਰਹੀ ਸੀ ਤੇ ਨਾਲ ਹੀ ਮੈਡੀਕਲ ਦੇ ਪੈਸੇ ਵੀ ਲਏ ਜਾ ਰਹੇ ਸੀ, ਜਿਸ ਦੇ ਸਬੰਧ ਵਿੱਚ ਥਾਣਾ ਥਰਮਲ ਨੂੰ ਜਾਣਕਾਰੀ ਮਿਲੀ। ਉਹਨਾਂ ਨੇ ਉਸ ਉਪਰੋਕਤ ਵਿਅਕਤੀਆਂ ਨੂੰ ਜਦੋਂ ਜਾ ਕੇ ਉੱਥੇ ਛਾਪਾ ਮਾਰਿਆ ਤਾਂ ਉਹਨਾਂ ਨੂੰ ਵਰਦੀ ਦੇ ਵਿੱਚ ਹੀ ਉਹ ਵਿਅਕਤੀ ਮਿਲੇ ਤੇ ਉਹਨਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਪੜਤਾਲ ਕੀਤੀ। ਉਹਨਾਂ ਪੁਲਿਸ ਅਧਿਕਾਰੀਆਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹ ਵਰਦੀ ਦੇ ਵਿੱਚ ਹੀ ਸਨ, ਉਹਨਾਂ ਕੋਲੇ ਕੁਝ ਫਾਰਮ ਵੀ ਮਿਲੇ ਜੋ ਭਰਵਾ ਰਹੇ ਸਨ। ਉਹਨਾਂ ਨੇ ਕਿਹਾ ਕਿ ਹੁਣ ਇਹਨਾਂ ਦਾ ਰਿਮਾਂਡ ਲੈ ਕੇ ਅਗਲੀ ਪੜਤਾਲ ਕੀਤੀ ਜਾ ਰਹੀ ਹੈ ਕਿ ਜਿਹੜੇ ਪਹਿਲਾਂ ਵੀ ਕਿੱਥੋਂ ਕਿੱਥੋਂ ਜਾ ਕੇ ਇਹਨਾਂ ਨੇ ਫਾਰਮ ਭਰਵਾਏ ਨੇ ਤੇ ਇਹ ਨੌਕਰੀਆਂ ਦਾ ਝਾਂਸਾ ਦੇ ਕੇ ਇਹਨਾਂ ਨੇ ਕਿੰਨੀਆਂ ਕੁ ਠੱਗੀਆਂ ਮਾਰੀਆਂ ਤੇ ਜਿਹੜੇ ਥਾਣਾ ਥਰਮਲ ਦੀ ਪੁਲਿਸ ਨੇ ਇਹ ਮਾਮਲਾ ਦਰਜ ਕਰਕੇ ਜਿਹੜੇ ਠੱਗਾਂ ਦਾ ਇੱਕ ਤਰ੍ਹਾਂ ਦਾ ਪਰਦਾ ਫਾਸ਼ ਕੀਤਾ ਤੇ ਨਾਲ ਹੀ ਜਿਹੜੇ ਬੇਰੁਜ਼ਗਾਰ ਵਿਅਕਤੀ ਨੇ ਉਹਨਾਂ ਨੂੰ ਹਮੇਸ਼ਾ ਧਿਆਨ ਰੱਖਣਾ ਚਾਹੀਦਾ ਵੀ ਕਿਸੇ ਵੀ ਝਾਂਸੇ ਦੇ ਵਿੱਚ ਨਹੀਂ ਆਉਣਾ ਚਾਹੀਦਾ। ਇਸ ਤਰ੍ਹਾਂ ਜਿਹੜੇ ਸਰਕਾਰ ਦਾ ਕੋਈ ਪ੍ਰੋਸੈਸ ਨਹੀਂ ਹੁੰਦਾ। ਹਮੇਸ਼ਾ ਵੈਬਸਾਈਟਾਂ ਤੇ ਜਾਂ ਜਿਹੜੇ ਆਪਣੇ ਜ਼ਿਲ੍ਹਿਆਂ ਦੇ ਵਿੱਚ ਜਾਂ ਦੁਕਾਨਾਂ ਹਨ ਜਿਹੜੀਆਂ ਅਧਿਕਾਰਤ ਹਨ ਜਾਂ ਵਿਭਾਗ ਤੋਂ ਜਾਣਕਾਰੀ ਲੈ ਕੇ ਹੀ ਫਾਰਮ ਭਰਨੇ ਚਾਹੀਦੇ ਹਨ ਤਾਂ ਕਿ ਉਹ ਠੱਗੀ ਦਾ ਸ਼ਿਕਾਰ ਨਾ ਹੋਣ। ਤੇ ਥਾਣਾ ਥਰਮਲ ਦੇ ਅਧਿਕਾਰੀਆਂ ਦਾ ਇਸ ਮਾਮਲੇ ਵਿੱਚ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜੀ ਸਰ, ਕੀ ਨਾਮ ਹੈ ਤੁਹਾਡਾ, ਕਿਹੜਾ ਥਾਣਾ, ਕੀ ਮਾਮਲਾ ਹੈ ਬੰਦੇ ਦਾ?
ਮੈਂ ਜੀ ਆਪਣਾ ਐਸਏ ਪਰਮਿੰਦਰ ਸਿੰਘ, ਥਾਣਾ ਥਰਮਲ ਬਠਿੰਡਾ। ਕੱਲ੍ਹ ਹੀ ਸਾਡੇ ਕੋਲ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਕਿ ਦੋ ਨੌਜਵਾਨ ਇੱਥੇ ਵਣ ਵਿਭਾਗ ਰਾਜਸਥਾਨ ਦੀ ਵਰਦੀ ਪਾ ਕੇ ਲੋਕਾਂ ਤੋਂ ਵਣ ਵਿਭਾਗ ਵਿੱਚ ਨੌਕਰੀ ਦੇ ਫਾਰਮ ਭਰਨ ਬਦਲੇ ਅਤੇ ਨੌਕਰੀ ਦਿਵਾਉਣ ਬਦਲੇ ਪੈਸੇ ਲੈ ਰਹੇ ਹੈਗੇ। ਜਿਸ ਸੰਬੰਧੀ ਅਸੀਂ ਸੀਕ੍ਰੇਟ ਇਨਫੋਰਮੇਸ਼ਨ ਤੇ ਆਪਦਾ FIR lodge ਕਰਵਾਈ। ਕਰਵਾ ਕੇ ਜਦੋਂ ਉਹਨਾਂ ਦੀ ਤਲਾਸ਼ ਕੀਤੀ ਤਾਂ ਉਹਨੂੰ ਹਰਦੇਵ ਨਗਰ ਗਲੀ ਨੰਬਰ 2 ਤੋਂ ਕਾਬੂ ਕੀਤਾ। ਕਾਬੂ ਕਰਕੇ ਉਹਨਾਂ ਨੂੰ ਵਰਦੀ ਉਹਨਾਂ ਦੇ ਪਾਈ ਹੋਈ ਸੀਗੀ, ਉਹਨਾਂ ਕੋਲ ਸਵਿਫਟ ਕਾਰ ਸੀਗੀ ਬਿਨਾਂ ਨੰਬਰੀ। ਵਰਦੀ ਦੇ ਵਿੱਚ ਉਹਨਾਂ ਨੂੰ ਕਾਬੂ ਕਰਕੇ ਉਹਨਾਂ ਤੋਂ ਪੁੱਛਗਿੱਛ ਚੱਲ ਰਹੀ ਹੈ ਹਜੇ ਤੇ ਪੁੱਛਗਿੱਛ ਦੌਰਾਨ ਜੋ ਵੀ ਸਾਹਮਣੇ ਗੱਲ ਆਊਗੀ, ਉਹ ਅੱਗੇ ਫਰਦਰ ਇਨਵੈਸਟੀਗੇਸ਼ਨ ਦੱਸਾਂਗੇ। ਦੋ ਬੰਦੇ ਮੱਖਣ ਲਾਲ ਪੁੱਤਰ ਉਰਫ ਰਾਹੁਲ ਪੁੱਤਰ ਸੋਹਣ ਲਾਲ ਵਾਸੀ ਭਾਰੂ ਖੇੜਾ ਜ਼ਿਲ੍ਹਾ ਸਰਸਾ ਤੇ ਰਘਵੀਰ ਸਿੰਘ ਉਰਫ ਵਿੱਕੀ ਪੁੱਤਰ ਰਜਿੰਦਰ ਸਿੰਘ ਵਾਸੀ ਕੇਸਰੀ ਸਿੰਘ ਵਾਲਾ।
ਫਾਰਮ ਫੁਰਮ ਮਿਲੇ ਆ ਆਪਣੇ ਕਬਜ਼ੇ ਵਿੱਚ ਤੁਹਾਡੇ ਵੱਲੋਂ?
ਦਾ ਰਾਸਤਾ। ਹਾਂਜੀ, ਸਾਨੂੰ ਥੋੜ੍ਹੇ ਜਿਹੇ ਫਾਰਮ ਮਿਲੇ ਆ। ਬਾਕੀ ਅਸੀਂ ਇਨਵੈਸਟੀਗੇਸ਼ਨ ਦੌਰਾਨ ਦੇਖਾਂਗੇ ਵੀ ਕਿਹੜੇ ਬੰਦੇ ਨੂੰ ਫਾਰਮ ਭਰਾਉਂਦਾ ਸੀ, ਕਿਹੜਾ ਮੇਨ ਇਹਨਾਂ ਦਾ ਸਰਗਨਾ ਹੈਗਾ ਪਿੱਛੇ ਇਹਨਾਂ ਦੇ ਜਿਹੜਾ।
ਕਿੱਥੋਂ ਦੇ ਜੰਗਲਾਤ ਵਿਭਾਗ 'ਚ ਭਰਤੀ ਕਰਾਉਣ ਦੀ ਗੱਲ ਕਰ ਰਹੇ ਸੀ?
ਇਹ ਜੀ ਆਪਣੇ ਅਨੂਪਗੜ੍ਹ ਹੈ, ਖਾਜੂ ਵਾਲਾ, ਉੱਥੇ ਆਪਣੇ ਰਾਏ ਸਿੰਘ ਮੰਡੀ ਕੋਲੇ। ਉਹ
ਪੈਸੇ ਕਿੰਨੇ ਕੁ ਲੈ ਰਹੇ ਲੋਕਾਂ ਕੋਲੋਂ
ਫਾਰਮ ਭਰਨ ਦੇ ਬਦਲੇ ਕਿਸੇ ਤੋਂ 400 ਰੁਪਏ, ਕਿਸੇ ਤੋਂ 500 ਰੁਪਇਆ ਲੈ ਰਹੇ ਸੀ। ਬਾਕੀ ਮੈਡੀਕਲ ਦੇ ਕਹਿੰਦੇ ਵੀ ਆਪਾਂ ਮੈਡੀਕਲ ਕਰਾਉਣਾ, ਉਹਨਾਂ ਦੇ ਪੈਸੇ ਲੈ ਲੈਂਦੇ ਸੀਗੇ। ਤੇ ਹਜੇ ਉਹਨਾਂ ਤੋਂ ਇਨਵੈਸਟੀਗੇਸ਼ਨ ਦੌਰਾਨ ਪਤਾ ਲੱਗੂਗਾ, ਜਦੋਂ ਉਹਨਾਂ ਨੂੰ ਸਾਹਮਣੇ ਉਹਨਾਂ ਦੇ ਸਟੇਟਮੈਂਟ ਵਗੈਰਾ ਰਿਕਾਰਡ ਕਰਾਂਗੇ, ਜਿਨ੍ਹਾਂ ਬੰਦਿਆਂ ਨਾਲ ਇਹ ਚੀਟਿੰਗ ਹੋਈ ਹੈਗੀ।
ਪੈਸੇ ਕਿੰਨੇ ਕੁ ਬਰਾਮਦ ਹੋਏ?
ਇਹ ਪੈਸੇ ਫਿਲਹਾਲ ਸਾਡੇ ਕੋਲ ਕੋਈ ਇਹਨਾਂ ਤੋਂ ਬਰਾਮਦਗੀ ਨਹੀਂ ਹੋਈ।
ਅਦਾਲਤ ਵਿੱਚ ਅੱਜ ਪੇਸ਼ ਕੀਤੇ ਜਾਵੇ।
ਹਾਂ ਜੀ, ਅੱਜ ਅਦਾਲਤ 'ਚ ਇਹਨੂੰ ਪੇਸ਼ ਕਰਕੇ ਉਹਨਾਂ ਰਿਮਾਂਡ ਲੈ ਕੇ ਫਰਦਰ ਇਨਵੈਸਟੀਗੇਸ਼ਨ ਕਰਾਂਗੇ, ਇਹਨੂੰ ਸਹੀ ਤੱਥਾਂ ਤੇ ਪਹੁੰਚਣ ਦੀ ਕੋਸ਼ਿਸ਼ ਕਰਾਂਗੇ।